ਜਹਾਂ ਜਹਾਂ ਪੇਖੋ ਤਹਾਂ ਹਜੂਰ, ਦੂਰ ਕਤਹਿ ਨ ਜਾਈ। ਰਬ ਰਹਿਆ ਸਰਵਤਰ ਮੈਂ, ਮਨ ਸਦਾ ਧਿਆਈ। ਦੀਨ ਦੁਨੀਆ ਦੇ ਮਾਲਕ, ਹਲਤ ਪਲਤ ਕੀ ਰਾਖੀ, ਸਰਬ ਸਾਂਝੀਵਾਲਤਾ ਦੇ ਰਹਿਬਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਦੇ ਵਿੱਚ ਜੁੜ ਬੈਠੇ ਸਤਸੰਗੀ ਜਨੋ, ਸੁਭਾਗੀਆਂ ਘੜੀਆਂ, ਸੁਭਾਗਾ ਸਮਾਂ ਪਾਤਸ਼ਾਹ ਨੇ ਬਖਸ਼ਿਆ। ਆਪ ਜੀ ਅੰਮ੍ਰਿਤ ਵੇਲੇ ਤੋਂ ਲਾਹਾ ਲੈ ਰਹੇ ਸਾਂ। ਰਹਿੰਦਾ ਸਮਾਂ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਪਾਵਨ ਵਚਨ ਆਪ ਜੀ ਨੇ ਪੰਜਵੇਂ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਧਨਾਸਰੀ ਰਾਗ ਦੇ ਵਿੱਚ ਸ਼ਰਵਣ ਕੀਤਾ ਹੈ। ਇਹ ਪਾਵਨ ਵਚਨ ਛੇ ਸੌ ਸਤੱਤਰ ਅੰਗ ਦੇ ਉੱਪਰ ਅੰਕਿਤ ਹੈ। ਗੁਰਦੇਵ ਪਾਤਸ਼ਾਹ ਇਸ ਪਾਵਨ ਵਚਨਾਂ ਦੇ ਰਾਹੀਂ ਸਾਨੂੰ ਜੀਵਨ ਦੀ ਜਾਂਚ ਉਪਦੇਸ਼ ਦੇ ਰਹੇ ਹਨ। ਪਾਤਸ਼ਾਹ ਜੀ ਕਹਿੰਦੇ, ਜਹਾਂ ਜਹਾਂ ਪੇਖੋ ਤਹਾਂ ਹਜੂਰ, ਦੂਰ ਕਤਹਿ ਨਾ ਜਾਈ। ਪਾਤਸ਼ਾਹ ਕਹਿੰਦੇ, ਰੱਬ ਵੇਖਣਾ, ਤੇਰੀ ਦ੍ਰਿਸ਼ਟੀ ਕਿੱਥੇ ਤੱਕ ਜਾਂਦੀ ਹੈ? ਜਿੱਥੇ ਤੱਕ ਤੇਰੀ ਨਿਗਾਹ ਜਾਂਦੀ ਹੈ, ਉੱਥੇ ਤੱਕ ਮਹਾਰਾਜ ਜੀ ਕਹਿੰਦੇ ਰੱਬ ਨੂੰ ਹੀ ਵੇਖਿਆ ਕਰ। ਬੋਲੋ ਸਤਨਾਮ।
ਅੱਜ ਦਾ ਜਿਹੜਾ ਸਮਾਂ ਹੈ, ਅੱਜ ਜ਼ਿਆਦਾਤਰ ਅਸੀਂ ਰੱਬ ਧਾਰਮਿਕ ਸਥਾਨਾਂ ਤੇ ਕਹਿੰਦੇ ਆ, ਉੱਥੇ ਵੇਖਦੇ ਆ। ਅਸੀਂ ਰੱਬ ਨੂੰ ਕਿੱਥੇ ਸਮਝੇ ਆ ਕਿ ਪਤਾ ਨਹੀਂ ਭਗਵਾਨ ਮੰਦਰ ਦੇ ਵਿੱਚ ਹੈ, ਭਗਵਾਨ ਤੇ ਖੁਦਾ ਤੇ ਮਸਜਿਦ ਦੇ ਵਿੱਚ ਹੀ ਰਹਿੰਦਾ ਹੈ, ਵਾਹਿਗੁਰੂ ਤੇ ਪਤਾ ਨਹੀਂ ਗੁਰਦੁਆਰੇ ਹੀ ਹੈ। ਜਾਣਿਆ ਨਹੀਂ ਕਿ ਰੱਬ ਰਹਿੰਦਾ ਕਿੱਥੇ ਹੈ। ਗੁਰਦੇਵ ਜੀ ਤਾਂ ਕਹਿੰਦੇ ਜਹਾਂ ਜਹਾਂ ਪੇਖੋ ਤਹਾਂ ਹਜੂਰ, ਜਿੱਥੇ ਜਿੱਥੇ ਨੂੰ ਤੂੰ ਵੇਖਦਾ ਏ। ਮਹਾਰਾਜ ਕਹਿੰਦੇ ਮੈਂ ਤੇ ਆਪਣਾ ਇਹ ਨਿਹਚਾ ਬਣਾ ਲਿਆ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਮੈਂ ਤੇ ਨਿਹਚਾ ਇਹ ਬਣਾ ਲਿਆ ਕਿ ਜਿੱਧਰ ਨੂੰ ਵੇਖਦਾ ਤੇ ਰੱਬ ਹੀ ਦਿੰਦਾ। ਬੋਲੋ ਸਤਨਾਮ। ਉਪਦੇਸ਼ ਸਾਨੂੰ ਦਿੱਤਾ ਭਾਈ, ਆ ਦ੍ਰਿਸ਼ਟੀ ਹੈ ਜਿਹੜੀ ਤੁਹਾਡੀ ਨਿਗਾਹ ਹੈ ਨਾ, ਇਹਦੇ ਰਾਹੀਂ ਰੱਬ ਵੇਖਿਆ ਕਰੋ। ਵੇਖਣਾ ਕੀ ਚੋਂ, ਹਰ ਇੱਕ ਚੋਂ ਵੇਖਣਾ ਹੈ। ਬੋਲੋ ਸਤਨਾਮ। ਹਰ ਇੱਕ ਦੇ ਵਿੱਚ ਅਵਸਥਾ ਬੜੀ ਔਖੀ ਹੈ, ਇਹ ਮੰਜ਼ਿਲ ਬੜੀ ਔਖੀ ਹੈ। ਹਰ ਇੱਕ ਦੇ ਵਿੱਚੋਂ ਰੱਬ ਵੇਖਣਾ ਬੜਾ ਔਖਾ ਲੱਗਦਾ ਹੈ। ਅਸੀਂ ਤੇ ਸਾਡੀ ਨਿਗਾਹ ਹੈ ਨਾ ਜਿਹੜੀ, ਸਾਡੀ ਦ੍ਰਿਸ਼ਟੀ ਹੈ ਜਿਹੜੀ, ਇਹ ਤੇ ਪਲ ਪਲ ਤੇ ਬਦਲਦੀ ਹੈ, ਸਮੇਂ ਸਮੇਂ ਤੇ ਬਦਲਦੇ ਆ। ਇੱਥੇ ਕਿਸੇ ਹੋਰ ਨਿਗਾਹ ਨਾਲ ਵੇਖਦੇ ਆ, ਇੱਥੋਂ ਥੋੜਾ ਜਿਹਾ ਬਾਹਰ ਜਾਵਾਂਗੇ ਨਿਗਾਹ ਹੋਰ ਹੋ ਜਾਏਗੀ, ਘਰੇ ਜਾਵਾਂਗੇ ਤੇ ਦ੍ਰਿਸ਼ਟੀ ਹੋਰ ਹੋ ਜਾਣੀ ਹੈ। ਸੰਸਾਰ ਦੇ ਜੀਵਾਂ 'ਚ ਵਿਚਰਦੇ ਆ, ਉੱਥੇ ਦ੍ਰਿਸ਼ਟੀ ਹੋਰ ਹੋ ਜਾਂਦੀ ਹੈ। ਬੋਲੋ ਸਤਨਾਮ। ਅਸੀਂ ਤੇ ਭਾਵ ਕੇ ਵਰਣਨ ਨਹੀਂ ਕੀਤਾ ਜਾ ਸਕਦਾ ਵੀ ਇਹ ਦ੍ਰਿਸ਼ਟੀ ਹੈ ਜਿਹੜੀ, ਨਿਗਾਹ ਹੈ ਜਿਹੜੀ ਸਾਡੀ, ਨਜ਼ਰ ਹੈ ਜਿਹੜੀ ਸਾਡੀ, ਸਮੇਂ-ਸਮੇਂ ਤੇ ਬਦਲਦੀ ਹੈ ਤੇ ਅਸੀਂ ਇੱਕ ਭਾਵ ਦੇ ਵਿੱਚ ਤੇ ਤੱਕਦੇ ਹੀ ਨਹੀਂ। ਅਸੀਂ ਤੇ ਕਿਤੇ ਸਮਝੇ ਹੀ ਨਹੀਂ ਵੀ ਉਹ ਵੀ ਰੱਬ ਹੈ, ਉਹ ਵੀ ਰੱਬ ਹੈ। ਨਹੀਂ, ਤਦੇ ਕਰਕੇ ਸਾਨੂੰ ਰੱਬ ਬੜੀ ਦੂਰ ਵਸਦਾ ਮਹਿਸੂਸ ਹੋ ਰਿਹਾ ਹੈ। ਤਦੇ ਹੀ ਸਾਨੂੰ ਲੱਗਦਾ ਵੀ ਰੱਬ ਤੇ ਪਤਾ ਹੀ ਨਹੀਂ ਧਾਰਮਿਕ ਸਥਾਨਾਂ ਤੇ ਹੀ ਹੈ। ਜੇ ਰੱਬ ਨੂੰ ਜਰੇ ਜਰੇ ਦੇ ਵਿੱਚ ਵਸਦਾ ਜਾਣਿਆ ਹੋਵੇ, ਜੇ ਰੱਬ ਨੂੰ ਕਣ ਕਣ ਦੇ ਵਿੱਚ ਵਸਦਾ ਜਾਣਿਆ ਹੋਵੇ, ਤੇ ਸੱਜਣਾ ਤੈਨੂੰ ਮਹਿਸੂਸ ਹੋਏਗਾ ਰੱਬ ਮੇਰੇ ਅੰਦਰ ਵੀ ਹੈ। ਬੋਲੋ ਸਤਨਾਮ।
ਮਹਾਰਾਜ ਜੀ ਕਹਿੰਦੇ ਨੇ ਨਾ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਇਕ ਨਾ ਹੁਕਮ ਸਮਾਈ ਲੈ। ਇੱਕ ਹੁਕਮ ਦੇ ਵਿੱਚ ਰਹਿੰਦੇ, ਇੱਕ ਮਾਇਆ ਦੇ ਵਿੱਚ ਤੁਰੇ ਫਿਰਦੇ ਨੇ। ਇਸ ਕਰਕੇ ਆ ਜਿਹੜਾ ਸੰਸਾਰ ਹੈ, ਆ ਜਿਹੜੇ ਸਰੀਰ ਨੇ, ਆ ਮੰਦਰ ਹੈ। ਮਹਾਰਾਜ ਜੀ ਕਹਿੰਦੇ ਸਰੀਰ ਨੂੰ ਮੰਦਰ ਕਿਹਾ। ਅਸੀਂ ਤੇ ਮੰਦਰ ਉੱਥੇ ਕਹਿੰਦੇ ਆ ਵੀ ਉਹ ਮੰਦਰ ਹੈ ਜਿਹੜਾ ਕਾਰੀਗਰ ਨੇ, ਆਮ ਦੁਨਿਆਵੀ ਕਾਰੀਗਰ ਆਪਾਂ ਫੜ ਕੇ ਬਣਵਾਉਂਦੇ ਆ ਨਾ, ਉਹਦੇ ਵਿੱਚ ਆਪਣੇ ਮਤ ਮੁਤਾਬਕ ਮੂਰਤ ਫਿੱਟ ਕੀਤੀ ਜਾਂਦੀ ਹੈ। ਕੋਈ ਕਹਿੰਦਾ ਕਿਸੇ ਭਗਵਾਨ ਦੀ ਹੈ, ਕੋਈ ਕਹਿੰਦਾ ਕਿਸੇ ਦੇਵਤੇ ਦੀ ਹੈ, ਕੋਈ ਕਹਿੰਦਾ ਕਿਸੇ ਦੇਵੀ ਦੀ ਹੈ। ਆਪਾਂ ਤਾਂ ਕਹਿੰਦੇ ਆ ਉਹ ਮੰਦਰ ਹੈ, ਉਹਨੂੰ ਕੀ ਕਹਿੰਦੇ ਆ? ਭਗਵਾਨ ਦਾ ਮੰਦਰ। ਅਸਲ ਵਿੱਚ ਭਗਵਾਨ ਦਾ ਮੰਦਰ ਕਿਹੜਾ ਏ? ਮਹਾਰਾਜ ਜੀ ਕਹਿੰਦੇ ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਆ ਸਰੀਰ ਨੂੰ ਮਹਾਰਾਜ ਨੇ ਤੀਰਥ ਕਹਿ ਦਿੱਤਾ, ਬੋਲੋ ਸਤਨਾਮ। ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਬੋਲੋ ਸਤਨਾਮ। ਇਹ ਹੁਣ ਆਪਾਂ ਵੇਖਣਾ ਏ ਕਿ ਕਿਹੜੇ ਮੰਦਰ ਦੀ ਪੂਜਾ ਕਰਨੀ ਹੈ, ਬੋਲੋ ਸਤਨਾਮ। ਇੱਥੇ ਨਿੰਦਾ ਨਹੀਂ ਮੈਂ ਕਰ ਰਿਹਾ, ਜਿਹੜੇ ਧਾਰਮਿਕ ਅਸਥਾਨ ਹੁੰਦੇ ਨੇ, ਕਈ ਵਾਰੀ ਬੇਨਤੀ ਮੈਂ ਕੀਤੀ ਹੈ, ਉੱਥੋਂ ਤੇ ਰੱਬ ਨੂੰ ਪਾਉਣ ਦੀ ਜਾਂਚ ਸਿੱਖਣੀ ਹੁੰਦੀ ਹੈ। ਚਾਹੇ ਉਹ ਮੰਦਰ ਹੈ, ਚਾਹੇ ਉਹ ਮਸਜਿਦ ਹੈ, ਚਾਹੇ ਉਹ ਗਿਰਜਾ ਘਰ ਹੈ, ਚਾਹੇ ਉਹ ਗੁਰੂ ਦਾ ਦਰ ਹੈ, ਗੁਰਦੁਆਰਾ ਹੈ। ਮਹਾਰਾਜ ਕਹਿੰਦੇ ਨੇ ਨਾ, ਗੁਰਦੁਆਰੇ ਹੋਏ ਸੋਝੀ ਪਾਏ ਸੇ। ਉੱਥੋਂ ਤੇ ਅਕਲ ਸਿੱਖਣੀ ਹੈ ਕਿ ਭਗਵਾਨ ਦੀ ਪੂਜਾ ਕਿਵੇਂ ਕਰਨੀ ਹੈ। ਆਪਣੀ ਮਤ ਮੁਤਾਬਕ ਦੱਸਦੇ ਨੇ, ਹਿੰਦੂ ਮਤ ਵਾਲੇ ਆਪਣੀ ਮਤ ਮੁਤਾਬਕ ਦੱਸਣਗੇ ਵੀ ਭਗਵਾਨ ਨੂੰ ਇਦਾਂ ਪੂਜਿਆ ਜਾਂਦਾ ਹੈ। ਮੁਸਲਮਾਨ ਮਤ ਵਾਲੇ ਦੱਸਦੇ ਨੇ ਖੁਦਾ ਦੀ ਆ ਪੂਜਾ ਏ। ਭਾਵ ਕਿ ਜੋ ਗੁਰੂ ਨਾਨਕ ਦਾ ਦਰ ਕਹਿੰਦਾ, ਗੁਰੂ ਨਾਨਕ ਦਾ ਦਰ ਕਹਿੰਦਾ ਭਟਕਣਾ ਛੱਡ ਦੇ, ਕਿਤੇ ਜਾਣ ਦੀ ਲੋੜ ਨਹੀਂ। ਗੁਰੂ ਨਾਨਕ ਦਾ ਦਰ ਕਹਿੰਦਾ ਭਗਵਾਨ ਤੇਰੇ ਅੰਦਰ ਹੀ ਰਹਿੰਦਾ, ਤੂੰ ਇੱਥੇ ਹੀ ਟਿਕ ਜਾ। ਬੋਲੋ ਸਤਨਾਮ। ਕਿੰਨਾ ਸੌਖਾ ਤਰੀਕਾ ਰੱਬ ਨੂੰ ਪੂਜਣ ਦਾ ਤੇ ਰੱਬ ਨੂੰ ਪਾਉਣ ਦਾ, ਕਿੰਨਾ ਸੌਖਾ ਤਰੀਕਾ ਏ। ਮਹਾਰਾਜ ਜੀ ਕਹਿੰਦੇ ਜਾਣ ਦੀ ਲੋੜ ਨਹੀਂ ਕਿਤੇ।
ਹਿਰਦੈ ਨਾਮ ਵਸਾਇਓ ਘਰ ਬੈਠੈ ਗੁਰੂ ਧਿਆਇਓ। ਮਹਾਰਾਜ ਜੀ ਕਹਿੰਦੇ ਹਿਰਦੇ ਦੇ ਵਿੱਚ ਰੱਬ ਦਾ ਨਾਮ ਵਸਾ ਲਾ, ਘਰੇ ਪਰਿਵਾਰ 'ਚ ਬੈਠਾ ਹੀ ਮਹਾਰਾਜ ਜੀ ਕਹਿੰਦੇ ਗੁਰੂ ਨੂੰ ਜਪਿਆ ਕਰ, ਕਿਤੇ ਜਾਣ ਦੀ ਲੋੜ ਨਹੀਂ। ਪਤ ਸਕਦੇ ਗਾ ਤੇ ਮਨ ਦੇ ਵਿੱਚ ਪ੍ਰੇਮ ਕਰ। ਤੂੰ ਘਰ 'ਚ ਇਸ਼ਨਾਨ ਕਰ ਸਕਦੇ, ਮਹਾਰਾਜ ਜੀ ਕਹਿੰਦੇ ਤੀਰਥਾਂ ਦਾ। ਪੜ੍ਹਦੇ ਆ ਨਾ ਆਪਾਂ ਜਪਜੀ ਦੀ ਬਾਣੀ, ਜਿਹੜੇ ਪੜ੍ਹਦੇ ਨੇ ਉਹਨਾਂ ਨੂੰ ਪਤਾ ਹੋਣਾ ਗੁਰੂ ਨਾਨਕ ਦਾ ਉਪਦੇਸ਼ ਕੀ ਕਹਿੰਦਾ। ਗੁਰੂ ਨਾਨਕ ਦਾ ਉਪਦੇਸ਼ ਕੀ ਹੈ? ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਉ। ਮਹਾਰਾਜ ਜੀ ਕਹਿੰਦੇ ਗਾ, ਸੁਣ ਤੇ ਪ੍ਰੇਮ ਕਰ। ਤੇ ਅੱਗੇ ਵਚਨ ਕੀ ਹੈ? ਅੰਤਰਗਤ ਤੀਰਥ ਮਲ ਨਾਉ। ਅੰਦਰੋਂ ਤੂੰ ਮੁਕਤ ਹੋਏਗਾ, ਤੀਰਥ ਯਾਤਰਾ ਹੋਏਗੀ ਤੇਰੀ ਕਦੋਂ? ਜਦੋਂ ਤੂੰ ਮਨ ਕਰਕੇ ਗਾਵੇਂਗਾ, ਜਦੋਂ ਤੂੰ ਮਨ ਕਰਕੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣੇਗਾ। ਅਸੀਂ ਮਨ ਕਰਕੇ ਟਿਕ ਨਹੀਂ ਰਹੇ, ਅਸੀਂ ਮਨ ਕਰਕੇ ਬਾਣੀ ਸੁਣਦੇ ਨਹੀਂ, ਅਸੀਂ ਮਨ ਕਰਕੇ ਪੜ੍ਹਦੇ ਨਹੀਂ, ਮਨ ਕਰਕੇ ਵਿਚਾਰਦੇ ਨਹੀਂ, ਤਦੇ ਤੇ ਭਟਕਦੇ ਫਿਰਦੇ, ਤਦੇ ਤੇ ਰੱਬ ਨੂੰ ਦੂਰ ਸਮਝ ਰੱਖਿਆ। ਅਸੀਂ ਤਾਂ ਸੱਚ ਕਰਕੇ ਜਾਣਿਓ ਬੋਝਾ ਚੱਕਿਆ ਕਿਤੇ ਉਹ ਤੀਰਥ ਤੇ, ਬੋਝਾ ਚੱਕਿਆ ਕਿਤੇ ਉੱਥੇ ਮੱਥਾ ਟੇਕ ਲਿਆ, ਕਿਤੇ ਉੱਥੇ ਟੇਕ ਲਿਆ। ਇਹ ਸਮਝਿਆ ਕਿ ਰੱਬ ਪਤਾ ਨਹੀਂ ਕਿਤੇ ਹੋਰ ਹੀ ਰਹਿੰਦਾ ਹੈ। ਰੱਬ ਨੂੰ ਪਾਉਣ ਵਾਸਤੇ ਪਤਾ ਨਹੀਂ ਕਿੱਥੇ ਕਿੱਥੇ ਦੌੜੇ ਫਿਰਦੇ ਆ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਦੂਰ ਕਤਹਿ ਨਾ ਜਾਈ, ਕਿਤੇ ਨਾ ਜਾ। ਗੁਰੂ ਨਾਨਕ ਦਾ ਤੇ ਭਾਈ ਉਪਦੇਸ਼ ਇਹ ਕਹਿ ਰਿਹਾ, ਇਹ ਤੇ ਹੁਣ ਆਪਾਂ ਵੇਖਣਾ ਏ ਕਿ ਗੁਰੂ ਨਾਨਕ ਦੀ ਮੰਨ ਕੇ ਇਸ ਮਾਰਗ ਤੇ ਤੁਰਨਾ ਕਿ ਨਹੀਂ ਤੁਰਨਾ। ਇਹ ਮਨੁੱਖ ਆਪਣੀਆਂ ਵਿਚਾਰਾਂ ਤੇ ਸੁਤੰਤਰ ਹੈ। ਇਹ ਤੇ ਹੁਣ ਸਿੱਖ ਦੀ ਮਰਜ਼ੀ ਹੈ ਗੁਰੂ ਨਾਨਕ ਦੀ ਗੱਲ ਮੰਨਣੀ ਹੈ ਨਾ ਮੰਨਣੀ। ਜੇ ਤੇ ਗੁਰੂ ਨਾਨਕ ਦਾ ਸਿੱਖ ਹੈ ਤੇ ਮੰਨੇਗਾ।
ਜੇ ਮਨ ਮਰਜ਼ੀ ਦਾ ਸਿੱਖ ਹੈ ਤੇ ਫਿਰ ਜਿੱਥੇ ਮਰਜ਼ੀ ਤੁਰਿਆ ਫਿਰੇ। ਅੱਜ ਸੱਚ ਕਰਕੇ ਜਾਣਿਓ, ਗੁਰੂ ਨਾਨਕ ਦਾ ਸਿੱਖ ਕੋਈ ਵਿਰਲਾ, ਮਨ ਮਰਜ਼ੀ ਦੇ ਬਹੁਤੇ ਨੇ। ਬੋਲੋ ਸਤਨਾਮ। ਇਹ ਸੱਚ ਹੈ। ਕਿਸੇ ਨੂੰ ਦੁੱਖ ਲੱਗੇ ਭਾਵੇਂ ਮਨ ਦੇ ਵਿੱਚ ਵੀ ਇਹ ਕੀ ਗੱਲ ਹੋ ਗਈ, ਸੱਚ। ਅੱਜ ਅਸੀਂ ਗੁਰੂ ਨਾਨਕ ਦੇ ਸਿੱਖ ਨਹੀਂ, ਅੱਜ ਮਨ ਮਰਜ਼ੀ ਦੇ ਸਿੱਖ ਹਾਂ। ਮਨ ਦੀ ਮਰਜ਼ੀ ਪਿੱਛੇ ਤੁਰਦੇ ਹਾਂ, ਜਿਵੇਂ ਸਾਡਾ ਮਨ ਕਹਿੰਦਾ। ਜੇ ਮਨ ਨੇ ਕਿਹਾ ਇੱਟਾਂ ਪੂਜ ਲੀਆਂ, ਜੇ ਮਨ ਨੇ ਕਿਹਾ ਮਟੀਆਂ ਪੂਜ ਲੀਆਂ, ਜੇ ਮਨ ਨੇ ਕਿਹਾ ਕਬਰਾਂ ਤੇ ਮੱਥੇ ਟੇਕ ਲਏ, ਜੇ ਮਨ ਨੇ ਕਿਹਾ ਕਿਤੇ ਚੌਦਾਂ ਦੀ ਲੱਸੀ ਪਾਤੀ, ਮਨ ਨੇ ਕਿਹਾ ਕਿਤੇ ਦਸਵੀਂ ਪੂਜ ਲਈ, ਕਿਤੇ ਪੁੰਨਿਆ ਪੂਜ ਲਈ, ਇਹੀ ਕੰਮ ਹੈ। ਗੁਰੂ ਨਾਨਕ ਤੇ ਕਹਿੰਦਾ ਗੋਰ ਮੜੀ ਮਟ ਫੂਲ ਨਾ ਮਾਨੈ, ਗੁਰੂ ਨਾਨਕ ਤੇ ਕਹਿ ਰਿਹਾ। ਫਿਰ ਜੇ ਸਿੱਖ ਹੈ ਗੁਰੂ ਨਾਨਕ ਦਾ, ਮਰਜ ਕਹਿੰਦੇ ਭੁੱਲ ਕੇ ਵੀ ਨਾ ਮਨ। ਬੋਲੋ ਸਤਨਾਮ। ਗੁਰੂ ਨਾਨਕ ਤਾਂ ਕਹਿੰਦਾ ਏ ਦੁਬਦਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਣ ਨਾ ਜਾਈ। ਮਹਾਰਾਜ ਕਹਿੰਦੇ ਮੜ੍ਹੀਆਂ ਤੇ ਜਾ ਨਾ, ਮਸਾਣਾ ਤੇ ਨਾ ਜਾ। ਪਰ ਅੱਜ ਸਿੱਖ ਜਿਹੜਾ ਮਨ ਮਰਜ਼ੀ ਦਾ, ਉਹ ਛੱਡਦਾ ਹੀ ਕੁਝ ਨਹੀਂ। ਬੋਲੋ ਸਤਨਾਮ। ਉਹ ਪੀਰਾਂ ਦੇ ਵੀ ਤੁਰਿਆ ਫਿਰਦਾ, ਉਹ ਮੰਦਰਾਂ ਤੇ ਵੀ ਟੱਲੀਆਂ ਵਜਾਈ ਜਾਂਦਾ, ਉਹ ਭੈਰੋਂ ਨੂੰ ਵੀ ਮੱਥੇ ਟੇਕੀ ਜਾਂਦਾ, ਉਹ ਗੂਗਾ ਵੀ ਪੂਜੀ ਜਾਂਦਾ, ਛੱਡਦਾ ਹੀ ਕੁਝ ਨਹੀਂ। ਸੱਚ ਕਰਕੇ ਜਾਣਿਓ, ਦਿਨ ਮੁੱਕ ਜਾਂਦੇ ਨੇ, ਮੱਥੇ ਨਹੀਂ ਮੁੱਕਦੇ। ਬੋਲੋ ਸਤਨਾਮ। ਕਿੱਡੇ ਦੁੱਖ ਦੀ ਗੱਲ ਹੈ। ਮਹਾਰਾਜ ਜੀ ਨੇ ਤਾਂ ਇੱਕ ਸਿੱਧਾ ਮਾਰਗ ਦੱਸਿਆ ਸੀ, ਕਿਹਾ ਕੀ ਸੀ? ਏਕਾ ਬਾਣੀ ਇੱਕ ਗੁਰ। ਉਪਦੇਸ਼ ਵੀ ਇੱਕੋ ਹੀ ਹੈ, ਗੁਰੂ ਵੀ ਤੇਰਾ ਇੱਕੋ ਹੀ ਹੈ, ਬਾਣੀ ਵੀ ਇੱਕੋ ਹੀ ਹੈ। ਪਰ ਕਿੱਧਰ ਨੂੰ ਤੁਰ ਪਿਆ ਸਿੱਖਾ? ਤੂੰ ਗੁਰੂ ਨਾਨਕ ਦਾ ਕਹਾਉਣ ਵਾਲਾ, ਤੂੰ ਬਾਜਾਂ ਵਾਲੇ ਦਾ ਪੁੱਤ ਕਹਾਉਣ ਵਾਲਾ, ਪਰ ਅੱਜ ਕਿਸ ਮਾਰਗ ਤੇ ਤੁਰਿਆ ਏ? ਜਦੋਂ ਸੱਚ ਕਰਕੇ ਜਾਣਿਓ, ਪੰਜ ਕਕਾਰੀ ਵਰਦੀ ਪਾਈ ਹੁੰਦੀ ਹੈ। ਜਦੋਂ ਤੁਰੇ ਮਨ ਮਤ ਵਾਲੇ ਕੁਰੀਤੀਆਂ ਦੇ ਵੱਲ ਤੁਰੇ ਫਿਰਦੇ ਹਨ, ਉਦੋਂ ਦੁੱਖ ਆਉਂਦਾ ਹੈ। ਪਾਤਸ਼ਾਹ ਕਹਿੰਦੇ ਰੱਬ ਤੇ ਸਾਰਿਆਂ ਵਿੱਚ ਰਵਿਆ ਹੋਇਆ ਏ, ਉਹ ਤੇ ਤੇਰੇ ਅੰਦਰ ਵਸਦਾ ਏ। ਸਾਹਿਬ ਕਹਿੰਦੇ ਪਰ ਇੱਕ ਕੰਮ ਕਰਿਆ ਕਰ ਭਾਈ, ਰੱਬ ਸਾਰੇ ਰਵਿਆ ਹੋਇਆ, ਪਰਮੇਸ਼ਰ ਸਾਰੇ ਵਸਦਾ। ਮਨ ਕਰਕੇ ਉਹਦਾ ਨਾਮ ਜਪਿਆ ਕਰ। ਰਵ ਰਹਿਆ ਸਰਵਤਰ ਮੈਂ, ਸਾਰਿਆਂ ਦੇ ਵਿੱਚ ਹੀ ਰੱਬ ਵਸਦਾ ਹੈ। ਮਨ ਸਦਾ ਧਿਆਈ, ਤੂੰ ਉਹਦਾ ਨਾਮ ਜਪਿਆ ਕਰ, ਬਸ ਬੰਦਗੀ ਕਰ। ਕੋਈ ਫੁੱਲ ਤੋੜਨ ਦੀ ਲੋੜ ਨਹੀਂ, ਕੋਈ ਧੂਫਾਂ ਧਖਾਉਣ ਦੀ ਲੋੜ ਨਹੀਂ, ਕੋਈ ਪੱਥਰ ਪੂਜਣ ਦੀ ਲੋੜ ਨਹੀਂ। ਮਹਾਰਾਜ ਕਹਿੰਦੇ ਤੋਰੋ ਨਾ ਪਾਤੀ ਪੂਜੋ ਨਾ ਦੇਵਾ, ਰਾਮ ਭਜਨ ਬਿਨ ਨਿਹਫਲ ਸੇਵਾ। ਪਰਮੇਸ਼ਰ ਦੀ ਬੰਦਗੀ ਤੋਂ ਬਿਨਾਂ ਜਿਹੜੇ ਵੀ ਤੂੰ ਹੋਰ ਕਰਮ ਕਰਦਾ ਹੈ ਨਾ, ਉਹ ਨਿਹਫਲ ਹਨ, ਬੇਕਾਰ ਨੇ, ਬੇਅਰਥ ਹਨ। ਭਾਈ ਮਹਾਰਾਜ ਜੀ ਕਹਿੰਦੇ ਨੇ ਕਰਨਾ ਕੀ ਹੈ, ਅਸਲੀ ਪੂਜਾ ਕੀ ਹੈ? ਪੂਜਾ ਕੀਚੈ। ਮਹਾਰਾਜ ਕਹਿੰਦੇ ਕਰਿਆ ਕਰ, ਨਾਮ ਧਿਆਈਐ। ਇਹ ਅਸੀਂ ਕਰਦੇ ਨਹੀਂ। ਨਾਮ ਤੇ ਜਪਣਾ ਔਖਾ ਹੈ। ਅੰਮ੍ਰਿਤ ਵੇਲੇ ਗੁਟਕਾ ਫੜ ਕੇ ਜਪਜੀ ਪੜ੍ਹਨੀ ਔਖੀ ਲੱਗਦੀ ਹੈ। ਇੰਜ ਹੁੰਦਾ ਵੀ ਉਦਾਂ ਹੀ ਕੰਮ ਹੋ ਜੇ ਬਸ, ਬਾਬਾ ਉਹ ਆਪੇ ਹੀ ਕਰੀ ਜਾਵੇ, ਇਦਾਂ ਥੋੜੀ ਹੁੰਦਾ। ਉਦਮ ਕਰਨਾ ਪੈਣਾ। ਉਦਮ ਕਰਿੰਦਿਆਂ ਜੀਉ ਕਮਾਵਦਿਆਂ ਸੁਖ ਪਹੁੰਚ। ਮਾਲਾ ਜਾਪ ਕਰਨਾ, ਦਸ ਮਿੰਟ ਮਾਲਾ ਫੜ ਕੇ ਬੈਠਣਾ ਔਖਾ ਲੱਗਦਾ, ਸਿਮਰਨ ਕਰਨਾ ਅੱਜ ਅੰਮ੍ਰਿਤ ਵੇਲੇ ਗੁਰੂ ਨਾਨਕ ਦੀ ਹਜ਼ੂਰੀ 'ਚ ਬੈਠਣਾ ਔਖਾ ਲੱਗਦਾ ਏ। ਤੇ ਚਾਹੁੰਦੇ ਆ ਸਫਲਤਾ ਮਿਲ ਜਾਵੇ। ਘਰ ਦੇ ਵਿੱਚ ਜਾਪ ਹੋਵੇ ਨਾ, ਸੱਚ ਕਰਕੇ ਜਾਣਿਓ, ਕੋਈ ਵਿਰਲਾ ਏ ਜਿਹੜਾ ਮਨ ਕਰਕੇ ਕਹਿੰਦਾ ਵੀ ਗੁਰੂ ਨਾਨਕ ਘਰ ਵਿੱਚ ਆਇਆ, ਗੈਰ ਹਾਜ਼ਰ ਨਹੀਂ ਹੋਣਾ। ਕੋਈ ਵਿਰਲਾ ਹੋਏਗਾ। ਗੁਰੂ ਨਾਨਕ ਘਰ ਦੇ ਵਿੱਚ ਆਇਆ, ਗੈਰ ਹਾਜ਼ਰ ਨਹੀਂ ਹੋਣਾ, ਜਿੰਨਾ ਚਿਰ ਜਾਪ ਚੱਲੇਗਾ ਸੁਣਾਂਗਾ। ਕੋਈ ਵਿਰਲਾ ਨਹੀਂ ਤੇ ਪਾਠੀ ਕਿਤੇ ਪਾਠ ਕਰਦਾ ਹੁੰਦਾ, ਘਰ ਵਾਲਾ ਕਿਤੇ ਤੁਰਿਆ ਫਿਰਦਾ, ਫਿਰ ਕੀ ਕਵਾਂਗੇ? ਸਫਲਤਾ ਮਿਲ ਜਾਏਗੀ। ਚਾਹੁੰਦੇ ਸਫਲਤਾ। ਗੁਰੂ ਨਾਨਕ ਨੂੰ ਘਰ ਬੁਲਾ ਕੇ ਤੇ ਕੋਲ ਕਦੇ ਬੈਠੇ ਹੀ ਨਹੀਂ। ਬੋਲੋ ਸਤਨਾਮ। ਭਾਈ ਸੱਜਣ ਐਵੇਂ ਨਹੀਂ ਬਣ ਗਿਆ ਠੱਗੀਆਂ ਛੱਡ ਕੇ। ਉਹਨੇ ਇਹ ਥੋੜੀ ਵੀ ਗੁਰੂ ਨਾਨਕ ਨੂੰ ਘਰੇ ਬਹਾ ਕੇ ਕਹੇ ਕਿ ਮੈਂ ਤਾਂ ਆਪਦਾ ਕੰਮ ਕਰਦਾ। ਗੁਰੂ ਨਾਨਕ ਦੇ ਕੋਲ ਬੈਠੇ ਆ, ਗੁਰੂ ਨਾਨਕ ਦੀ ਸੰਗਤ ਕੀਤੀ, ਗੁਰੂ ਨਾਨਕ ਦੇ ਬਚਨ ਸੁਣੇ, ਤਦੇ ਠੱਗੀਆਂ ਛੱਡ ਕੇ ਸੱਜਣ ਬਣਿਆ। ਬੋਲੋ ਸਤਨਾਮ। ਸਾਡੇ ਵਾਲਾ ਕੰਮ ਥੋੜੀ ਸੀ ਘਰੇ ਭਾਈ ਪਾਠ ਕਰੀ ਜਾਂਦਾ ਤੇ ਆਪ ਕੰਮ ਤੇ ਤੁਰਿਆ ਫਿਰਦਾ। ਇਹਦੇ ਨਾਲ ਤੇ ਫਿਰ ਨਾ ਕਰਾਇਆ ਸਹੀ ਹੈ, ਕਰਾਉਣਾ ਹੈ, ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਨੇ ਪੂਜਾ ਕੀਚੈ, ਤੂੰ ਪੂਜਣਾ ਚਾਹੁੰਦਾ ਏ, ਨਾਮ ਧਿਆਈਐ, ਨਾਮ ਜਪਿਆ ਕਰ। ਬਿਨ ਨਾਵੈ ਪੂਜ ਨਾ ਹੋਏ। ਬੰਦਗੀ ਤੋਂ ਬਿਨਾਂ ਕਾਹਦੀ ਪੂਜਾ ਵੀ ਫਿਰ? ਰੱਬ ਨੂੰ ਘਰੇ ਬੁਲਾਇਆ ਹੋਵੇ ਤੇ ਰੱਬ ਦੀ ਗੱਲ ਨਾ ਸੁਣੇ, ਫਿਰ ਕਾਹਦੀ ਪੂਜਾ ਏ? ਇਹ ਕਈ ਕੀ ਅਰਥ ਹੈ ਇਹਦਾ? ਇਸ ਕਰਕੇ ਮਹਾਰਾਜ ਕਹਿੰਦੇ ਹਉ ਵਾਰੀ ਜੀਉ ਵਾਰੀ, ਮੈਂ ਕੁਰਬਾਨ ਆ, ਪੜ ਬੁੱਝ ਮਨ ਵਸਾਵਣਿਆ। ਜਪਿਆ ਕਰੀਏ ਮਾਲਕ ਦੇ ਉਪਦੇਸ਼ ਨੂੰ। ਮਾਲਕ ਇੰਨਾ ਕੁ ਸਮਰੱਥ ਹੈ। ਮਹਾਰਾਜ ਕਹਿੰਦੇ ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਉਹ ਹੋਸਾ ਸੁੱਖ ਹੁੰਦਾ ਭਾਈ ਜਿਹੜਾ ਇੱਕ ਖਿੰਨ ਦੇ ਵਿੱਚ ਖਤਮ ਹੋ ਜਾਂਦਾ। ਉਹ ਹੋਸੇ ਸੁੱਖ ਨੇ ਜਿਨ੍ਹਾਂ ਪਿੱਛੇ ਅਸੀਂ ਦੌੜੇ ਫਿਰਦੇ ਹਾਂ, ਉਹ ਹੋਸੇ ਸੁੱਖ ਨੇ ਜਿਨ੍ਹਾਂ ਵਾਸਤੇ ਅਸੀਂ ਦਿਨ ਰਾਤ ਇੱਕ ਕਰੀ ਪਈ ਹੈ। ਪਰ ਜਿਹੜਾ ਸੁੱਖ ਸਾਨੂੰ ਚਾਹੀਦਾ ਉਹ ਅਸੀਂ ਪ੍ਰਾਪਤ ਕਰਨ ਵਾਸਤੇ ਰੱਬ ਦੀ ਹਜ਼ੂਰੀ 'ਚ ਨਹੀਂ ਜੁੜਦੇ।
ਜੁੜਿਆ ਕਰੀਏ, ਫਿਰ ਸਾਡਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ।